ਮੇਰੇ ਅਬੈੜੇ ਜਿਹੇ ਰੋਲ ਹੁੰਦੇ ਨੇ ਅੜਬ ਜਿਹੇ ਬੁੜੇ ਦੇ। ਕਈ ਬੰਦੇ ਐਂ ਰੋਡ ਤੇ ਤੁਰੇ ਜਾਂਦੇ, ਸਤਿ ਸ਼੍ਰੀ ਅਕਾਲ ਬੁਲਾਉਣਗੇ ਡਰਦੇ ਡਰਦੇ ਜਿਹੇ, ਫਿਰ ਜਦੋਂ ਗੱਲਾਂ ਕਰਨ ਬਹਿ ਜਾਂਦੇ ਆ, ਕਹਿੰਦੇ ਯਾਰ ਬਾਪੂ ਤਾਂ ਬੜਾ ਵਧੀਆ ਬੰਦਾ ਸੀ, ਐਵੇਂ ਡਰੀ ਜਾਂਦੇ ਸੀਗੇ। ਮੈਂ ਕਿਹਾ ਬਾਪੂ ਨਾ ਕਿਹਾ ਕਰੋ ਓਏ।
ਠੀਕ ਹੈ ਜੀ।
ਬੰਦਾ ਥੋੜਾ ਜਵਾਨ ਜਿਹਾ ਫੀਲ ਕਰਦਾ। ਜਦੋਂ ਇਹ ਬਾਪੂ ਜੀ ਬਾਪੂ ਜੀ ਕਹਿਣ ਲੱਗ ਜਾਂਦੇ ਆ, ਉਦੋਂ ਐਂ ਵੀ ਯਾਰ ਅੱਛਾ ਬੁੜਾ ਹੋ ਗਿਆ। ਨਹੀਂ ਨਹੀਂ, ਮਨ ਨਹੀਂ ਮੰਨਦਾ ਬੁੜਾ ਹੋ ਗਿਆ। ਮਨ ਮੇਰਾ ਅੰਦਰੋਂ ਬਹੁਤ ਸਟਰੋਂਗ ਹੈ। ਮੈਂ ਕਹਿੰਦਾ ਵੀ ਅਜੇ ਮੈਂ ਫਿਲਮਾਂ ਬਹੁਤ ਕਰਨੀ ਹੈ। ਤੇ ਫਿਲਮਾਂ ਦੇ ਕਈ ਪੁੱਛਣਗੇ ਕਿ ਵੀ ਕੀ ਸੁਪਨਾ ਹੈ? ਸੁਪਨੇ ਕਦੇ ਮੁੱਕਦੇ ਆ? ਸੁਪਨੇ ਤਾਂ ਚੀਜ਼ ਇਹੋ ਜਿਹੀ ਹੈ ਜਿਹੜਾ ਬੰਦਾ ਜਾਗਦਾ ਸੁਪਨੇ ਦੇਖਦਾ ਹੈ ਔਰ ਉਹਨਾਂ ਨੂੰ ਪੂਰੇ ਕਰਨਾ ਚਾਹੁੰਦਾ ਹੈ, ਉਹਦੇ ਵਾਸਤੇ ਸੋਹਣੀ ਸਿਹਤ, ਸੋਹਣਾ ਖਾਣ ਪਾਣ, ਸੋਹਣੇ ਮਿੱਤਰ ਦੋਸਤ। ਅੱਜ ਤੱਕ ਕਦੇ ਕੋਈ ਸ਼ਿਕਾਇਤ ਸਰਦਾਰ ਸੋਹੀ ਦੀ ਮੇਰਾ ਖਿਆਲ ਨਹੀਂ ਆਈ ਇਹੋ ਜਿਹੀ ਵੀ ਇਹ ਕੋਈ ਬਦਮਾਸ਼ੀ ਕਰਦਾ ਹੈ ਕੋਈ, ਜਿਵੇਂ ਫਿਲਮਾਂ ਵਾਲੇ ਬੰਦਿਆਂ ਦੀ ਛਵੀ ਹੁੰਦੀ ਹੈ ਨਾ, ਤੇ ਬਥੇਰੇ ਬੰਦੇ ਇਹੋ ਜਿਹੇ ਨੇ, ਉਹ ਹਰ ਫੀਲਡ 'ਚ ਹੁੰਦੇ ਨੇ, ਪਰ ਆਪਾਂ ਬਚੇ ਹੋਏ ਹਾਂ, ਕਿਰਪਾ। ਸਿਨੇਮਾ 'ਚ ਜਿਹੜਾ ਬੰਦਾ ਇਹ ਗੱਲ ਕਰਾ ਗਿਆ ਨਾ, ਜਿਹਦੇ ਬਾਹਰ ਨਿਕਲ ਕੇ ਦਰਸ਼ਕ ਡਾਇਲੋਗ ਰਿਪੀਟ ਕਰਦੇ ਜਾਣ, ਇਹਦਾ ਮਤਲਬ ਉਹ ਹਿੱਟ ਹੈ। ਦਾ ਵਰਲਡ, ਹਰ ਕੋਰਨਰ 'ਚ ਦੁਨੀਆ ਦੇ ਜਿੱਥੇ ਪੰਜਾਬੀ ਵੱਸਦਾ ਉਹ ਸਰਦਾਰ ਸੋਹੀ ਨੂੰ ਜਾਣਦਾ ਹੈ। ਕਿੱਡੀ ਵੱਡੀ ਪ੍ਰਾਪਤੀ ਹੈ।
ਆਲ ਵਰਲਡ 'ਚ ਹੀ ਜਾਣਦਾ ਕਹਿਣ ਦਾ ਮਤਲਬ।
ਹਾਂ, ਉਹੀ ਉਹੀ ਮੈਂ ਆਲ ਵਰਲਡ ਨੂੰ ਥਰੂ ਆਊਟ ਦਾ ਵਰਲਡ ਕਹਿ ਗਿਆ। ਇੱਕ ਹੋਰ ਬੰਦਾ ਯਾਰ ਸਰਦਾਰ ਸੋਹੀ, ਉਹ ਵੀ ਹੈਗਾ।
ਉਹ ਤਾਂ ਮੇਨ ਲੀਡ ਤੇ ਹੈ ਜੀ।
ਨਹੀਂ, ਮੇਨ ਤਾਂ ਨਹੀਂ।
ਉਹਦੇ ਬਿਨਾਂ ਤਾਂ ਤੁਹਾਨੂੰ ਪਤਾ ਕੋਈ ਫਿਲਮ ਪੂਰੀ ਹਿੱਟ ਹੀ ਹੁੰਦੀ ਆ ਜਿੱਥੇ ਸੋਹੀ ਸਾਹਿਬ ਆ ਗਏ।
ਚਲੋ ਤੁਹਾਡੇ ਜਿਹੜੇ ਬੋਲ ਨੇ ਇਹਨਾਂ ਨੂੰ ਪਰਮਾਤਮਾ ਭਾਗ ਲਾਵੇ, ਐ ਹਿੱਟ ਹੋਵੇ। ਇਹੀ ਮੈਂ ਬਰਨਾਲੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਨਿਕਲੋ ਵੀ ਅੰਦਰੋਂ। ਐ ਸਰਦਾਰ ਸੋਹੀ ਨੂੰ ਆਇਆ ਮੈਂ ਤੁਹਾਡੇ ਸ਼ਹਿਰ 'ਚ, ਮਾਯੂਸੀ ਨਾ ਹੋਵੇ ਕਿ ਯਾਰ ਬਰਨਾਲੇ ਵਾਲਿਆਂ ਨੇ ਸਾਡੀ ਫਿਲਮ ਨਹੀਂ ਦੇਖੀ। ਇਹਨਾਂ ਕੋਲੇ ਸਿਟੀ ਬਰਨਾਲਾ, ਹਾਂ, ਇਹਨਾਂ ਕੋਲੇ ਸ਼ਿਕਾਇਤ ਕਰ ਸਕਦੇ ਹੋ, ਸੋਹੀ ਸਾਹਿਬ ਨੇ ਬੜੇ ਬੜੇ ਦਾਅਵੇ ਕੀਤੇ ਸੀ, ਫਿਲਮ ਤਾਂ ਉਹੋ ਜਿਹੀ ਹੈ ਨਹੀਂ।
ਬਰਨਾਲਾ ਦੀ।
ਮੈਂ ਹੁਣ ਹਾਲੇ ਵੀ ਕਹਿਣਾ ਕਿ ਫਿਲਮ ਬਹੁਤ ਇੱਕ ਕਲਾਸ ਫਿਲਮ ਹੈ, ਕਲਾਸ। ਇਹਦੇ 'ਚ ਕੋਈ ਅੰਦਰ ਵੜਦੇ ਬੰਦਾ ਨਾਲ ਮਾਂ ਭੈਣ ਬੈਠੀ ਹੈ, ਕੋਈ ਬੈਠਾ, ਬੰਦੇ ਐਂ ਐਂ ਇਕੱਠੇ ਜਿਹੇ ਹੋਈ ਜਾਂਦੇ, ਫਿਰ ਜਦੋਂ ਭੈੜਾ ਜਿਹਾ ਡਾਇਲੋਗ ਕੋਈ ਗੰਦ ਮੰਦ ਆ ਜਾਂਦਾ ਨਾ, ਸਾਫ ਸੁਥਰੀ।
ਸਾਡੇ ਨਾਲ ਨੇ ਅੱਜ ਸਾਡੇ ਨਾਲ ਨੇ ਸੋਹੀ ਸਾਹਿਬ, ਜਿਹੜਾ ਕਿ ਬਰਨਾਲੇ ਪਹੁੰਚੇ ਨੇ ਫਿਲਮ ਦੀ ਪ੍ਰਮੋਸ਼ਨ ਦੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋਹੀ ਸਾਹਿਬ, ਬਰਨਾਲਾ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਰਨਾਲਾ ਦਾ ਮੇਰਾ ਆਪਦਾ ਹੀ ਸ਼ਹਿਰ ਹੈ, ਥੋੜੀ ਦੇਰ ਪਹਿਲਾਂ ਤੋਂ ਡਿਸਟ੍ਰਿਕਟ ਬਣ ਗਿਆ, ਪਹਿਲਾਂ ਤਾਂ ਸੰਗਰੂਰ ਦਾ ਹੀ ਹੁੰਦਾ ਸੀਗਾ ਹਿੱਸਾ। ਤੇ ਇੱਥੇ ਅਸੀਂ ਜਦੋਂ ਮੈਂ ਹਰਪਾਲ ਟਿਵਾਣਾ ਸਾਹਿਬ ਨਾਲ ਹੁੰਦਾ ਸੀ, ਇੱਥੇ ਉਹ ਜਿਹੜਾ ਅੰਦਰ ਕਾਲਜ ਹੈ, ਉਸ ਕਾਲਜ ਦੇ ਵਿੱਚ ਅਸੀਂ ਹਿੰਦ ਦੀ ਚਾਦਰ ਪਲੇ ਕਰਕੇ ਗਏ ਸੀ। ਬਰਨਾਲੇ ਨਾਲ ਬਹੁਤ ਬਹੁਤ ਵਧੀਆ ਸਾਂਝ ਹੈ ਤੇ ਹੁਣ ਵੀ ਸਾਨੂੰ ਆਉਣ ਜਾਣ ਨੂੰ ਬਰਨਾਲਾ ਕੋਈ ਦੂਰ ਨਹੀਂ ਆ। ਕਿੰਨਾ ਕੁ ਹੋਣਾ ਇੱਥੋਂ, ਮੁਸ਼ਕਿਲ ਨਾਲ 16-17 ਕਿਲੋਮੀਟਰ।
ਹਾਂ, ਇੰਨਾ ਕੀ ਹੋਣਾ ਜੀ।
ਸੋ ਬਰਨਾਲੇ ਤੋਂ ਰੂਪੀ, ਉਹ ਮੇਰੀ ਜੂਨੀਅਰ ਹੈ ਤੇ ਰੂਪੀ ਬਹੁਤ ਵਧੀਆ ਐਕਟਰ ਹੈ।
ਜੀ।
ਬਰਨਾਲੇ ਹੁਣ ਕਿੰਨਵੀਂ ਵਾਰ ਆਇਆ, ਤੀਜੀ ਚੌਥੀ ਵਾਰੀ ਆਇਆ ਵਾ ਆਹ ਫਿਲਮਾਂ ਦੇ ਚੱਕਰ 'ਚ ਹੀ। ਲਾਸਟ ਟਾਈਮ ਵੀ ਆਇਆ ਸੀ ਮੈਂ ਬਰਨਾਲਾ।
ਕਿਵੇਂ ਲੱਗਿਆ ਬਰਨਾਲਾ ਤੁਹਾਨੂੰ?
ਬਰਨਾਲਾ ਤਾਂ ਬਹੁਤ ਵਧੀਆ ਸ਼ਹਿਰ ਹੈ ਬਰਨਾਲਾ।
ਜੀ।
ਇਹ ਹੁਣ ਇੱਥੇ ਸਾਡੀ ਰਿਸ਼ਤੇਦਾਰੀਆਂ ਵੀ ਹੋ ਗਈਆਂ। ਬਰਨਾਲੇ ਦੇ ਨਾਲ ਹੀ ਪਿੰਡ ਹੈ, ਉਹ ਕੀ ਨਾਂ ਹੈ, ਠਿਕਰੀ ਵਾਲਾ।
ਜੀ ਹਾਂ।
ਠੀਕ ਹੈ, ਮੇਰਾ ਉੱਥੇ ਭਤੀਜਾ ਵਿਆਹਿਆ ਹੋਇਆ, ਉਸ ਕਰਕੇ ਉਹ ਵੀ ਆਪਣੇ ਰਿਸ਼ਤੇਦਾਰ ਨੇ। ਸੋ ਇੱਥੋਂ ਦੀ ਪ੍ਰੈਸ ਲਾਸਟ ਟਾਈਮ ਵੀ ਮੇਰੇ ਨਾਲ ਤਾਂ ਬਹੁਤ ਸੋਹਣਾ ਡੀਲ ਕਰਦੇ ਸਾਰੇ। ਤੁਸੀਂ ਮੈਂ ਨਹੀਂ, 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 ਉਹ ਦੇਖੋ ਉਹ ਕੀ ਹੁੰਦਾ, ਪ੍ਰੋਫੈਸ਼ਨ ਹੈ ਨਾ।
ਤੁਸੀਂ ਆਪ ਵੀ ਬਹੁਤ ਸੋਹਣਾ ਡੀਲ ਕਰਦੇ ਹੋ ਪ੍ਰੈਸ ਨਾਲ। ਜੀ।
ਪ੍ਰੋਫੈਸ਼ਨ ਦੇ ਵਿੱਚ ਕਈ ਲੋਕ ਤਾਂ ਜਿਵੇਂ ਮੇਰੇ ਅਵੈੜੇ ਜਿਹੇ ਰੋਲ ਹੁੰਦੇ ਨੇ, ਅੜਬ ਜਿਹੇ ਬੁੜੇ ਦੇ, ਕਈ ਬੰਦੇ ਐਂ ਰੋਡ 'ਤੇ ਤੁਰੇ ਜਾਂਦੇ, ਸਤਿ ਸ਼੍ਰੀ ਅਕਾਲ ਬੁਲਾਉਣਗੇ ਡਰਦੇ ਡਰਦੇ ਜਿਹੇ, ਫਿਰ ਜਦੋਂ ਗੱਲਾਂ ਕਰਨ ਬਹਿ ਜਾਂਦੇ ਆ, ਯਾਰ ਬਾਪੂ ਤਾਂ ਬੜਾ ਵਧੀਆ ਬੰਦਾ ਸੀ, ਐਵੇਂ ਡਰੀ ਜਾਂਦੇ ਸੀਗੇ।
ਹੂੰ। ਹੂੰ।
ਮੈਂ ਕਿਹਾ ਬਾਪੂ ਨਾ ਕਿਹਾ ਕਰੋ ਓਏ।
ਠੀਕ ਹੈ ਜੀ।
ਹਾਂ ਹਾਂ, ਦੇਖੋ ਜੇ ਆਪਣੇ ਅੰਮ੍ਰਿਤਸਰ ਵਾਲੇ ਭਾਜੀ ਗੁਰਸ਼ਰਨ ਸਿੰਘ, ਉਹ ਸਾਰੀ ਉਮਰ ਭਾਜੀ ਰਹੇ ਨੇ, ਤੂੰ ਮੈਨੂੰ ਭਾਜੀ ਕਹਿ ਦਿਆ ਕਰੋ ਯਾਰ।
ਹੂੰ। ਹੂੰ।
ਬੰਦਾ ਥੋੜ੍ਹਾ ਜਵਾਨ ਜਿਹਾ ਫੀਲ ਕਰਦਾ। ਜਦੋਂ ਬਾਪੂ ਜੀ ਬਾਪੂ ਜੀ ਕਹਿਣ ਲੱਗ ਜਾਂਦੇ ਉਦੋਂ ਐਂ ਵੀ ਯਾਰ ਅੱਛਾ ਬੁੜਾ ਹੋ ਗਿਆ। ਨਹੀਂ ਨਹੀਂ, ਮਨ ਨਹੀਂ ਮੰਨਦਾ ਬੁੜਾ ਹੋ ਗਿਆ। ਮਨ ਮੇਰਾ ਅੰਦਰੋਂ ਬਹੁਤ ਸਟਰੋਂਗ ਹੈ। ਮੈਂ ਕਹਿੰਦਾ ਵੀ ਅਜੇ ਮੈਂ ਫਿਲਮਾਂ ਬਹੁਤ ਕਰਨੀ ਹੈ। ਅਤੇ ਫਿਲਮਾਂ ਦੇ ਕਈ ਪੁੱਛਣ ਕਿ ਵੀ ਕੀ ਸੁਪਨਾ ਹੈ, ਸੁਪਨੇ ਕਦੇ ਮੁੱਕਦੇ ਆ?
ਹੂੰ।
ਸੁਪਨੇ ਤਾਂ ਚੀਜ਼ ਇਹੋ ਜਿਹੀ ਹੈ ਜਿਹੜਾ ਬੰਦਾ ਜਾਗਦਾ ਸੁਪਨੇ ਦੇਖਦਾ ਔਰ ਉਹਨਾਂ ਨੂੰ ਪੂਰੇ ਕਰਨਾ ਚਾਹੁੰਦਾ ਹੈ, ਉਹਦੇ ਵਾਸਤੇ ਸੋਹਣੀ ਸਿਹਤ, ਸੋਹਣਾ ਖਾਣ ਪਾਣ, ਸੋਹਣੇ ਮਿੱਤਰ ਦੋਸਤ, ਤੁਹਾਡੀ ਸੋਹਣੀ ਛਵੀ ਬਣੀ ਹੋਵੇ ਸਮਾਜ 'ਚ, ਫਿਰ ਬੰਦਾ ਵੈਸੇ ਹੀ ਬੁਢਾਪਾ ਆਉਂਦਾ ਹੀ ਨਹੀਂ। ਕਿਰਪਾ ਹੈ ਪਰਮਾਤਮਾ ਦੀ ਪੂਰੀ। ਅੱਜ ਤੱਕ ਕਦੇ ਕੋਈ ਸ਼ਿਕਾਇਤ ਸਰਦਾਰ ਸੋਹੀ ਦੀ ਮੇਰਾ ਖਿਆਲ ਨਹੀਂ ਆਈ ਇਹੋ ਜਿਹੀ ਵੀ ਇਹ ਕੋਈ ਬਦਮਾਸ਼ੀ ਕਰਦਾ ਹੈ ਕੋਈ, ਜਿਵੇਂ ਫਿਲਮ ਵਾਲੇ ਬੰਦਿਆਂ ਦੀ ਛਵੀ ਹੁੰਦੀ ਹੈ ਨਾ, ਤੇ ਬਥੇਰੇ ਬੰਦੇ ਇਹੋ ਜਿਹੇ ਨੇ, ਉਹ ਹਰ ਫੀਲਡ 'ਚ ਹੁੰਦੇ ਨੇ, ਪਰ ਆਪਾਂ ਬਚੇ ਹੋਏ ਹਾਂ, ਕਿਰਪਾ ਹੈ।
ਹੂੰ।
ਬਾਕੀ ਸਾਰੀ ਪ੍ਰੈਸ ਦੀ ਮਿਹਰਬਾਨੀ ਹੁੰਦੀ ਹੈ।
ਤੇ ਇੱਕ ਤੁਹਾਡੇ ਜਿਹੜੇ
ਕਦੇ ਕਦੇ ਮੇਰੇ ਬਾਰੇ ਇਹੋ ਜਿਹਾ ਨਹੀਂ ਲਿਖਿਆ ਕਦੇ ਪ੍ਰੈਸ ਨੇ ਕਿਸੇ ਬੰਦੇ ਨੇ।
ਇੱਕ ਜਿਹੜੇ ਤੁਹਾਡੇ ਡਾਇਲੋਗ ਨੇ ਉਹ ਬਾਹਲੇ ਖਤਰਨਾਕ ਹੁੰਦੇ ਨੇ।
ਡਾਇਲੋਗ ਤਾਂ ਮੇਰਾ ਕੁਝ ਨਹੀਂ ਹੁੰਦਾ, ਡਾਇਲੋਗ ਤਾਂ ਉਹਦਾ ਰਾਈਟਰਾਂ ਦਾ ਕੰਮ ਹੁੰਦਾ, ਮੇਰੇ ਕੰਮ ਹੈ ਅਦਾਇਗੀ।
ਹੂੰ।
ਹਾਂ,
ਨਹੀਂ, ਤੁਹਾਡੇ ਮੂੰਹੋਂ ਜਿਹੜੇ ਫੱਬਦੇ ਨੇ ਪੂਰੇ ਜੇ ਤੁਸੀਂ ਬੋਲਦੇ ਹੋ ਡਾਇਲੋਗ।
ਉਹ ਤਾਂ ਦੇਖੋ ਅਦਾਕਾਰੀ ਚੀਜ਼ ਹੀ ਇਹੋ ਜਿਹੀ ਹੈ।
ਹੂੰ।
ਤੁਸੀਂ ਜਿਹੜਾ ਰਾਈਟਰ ਹੈ, ਰਾਈਟਰ ਦੀ ਲਿਖਤ ਨੂੰ ਕਿੰਨੀ ਜਾਨ ਪਾਉਂਦੇ ਹੋ, ਉਹਨੂੰ ਆਪਣਾ ਬਣਾ ਕੇ ਕਿਵੇਂ ਕਰਦੇ ਹੋ ਤੁਸੀਂ, ਉਹਦੀ ਗਹਿਰਾਈ 'ਚ ਕਿੰਨਾ ਕੁ ਉਤਰਦੇ ਹੋ, ਉਹ ਹੁੰਦਾ। ਉਹ ਹੁਣ ਮੈਂ ਹਰਪਾਲ ਟਿਵਾਣਾ ਸਾਹਿਬ ਵਰਗੇ ਦਿੱਗਜ ਥੀਏਟਰ ਵਾਲੇ ਪਰਸਨ, ਉਹ ਉਹਨਾਂ ਦਾ ਮੈਂ ਚੇਲਾ ਪਤਾ ਕਿੰਨੇ ਸਾਲ ਰਿਹਾ? 11 ਸਾਲ।
ਅੱਛਾ।
11 ਸਾਲ ਰੈਗੂਲਰ ਥੀਏਟਰ ਕੀਤਾ ਹੈ। ਤੋ ਇਸ ਕਰਕੇ ਬਸ ਉਹ ਹੁਣ ਜਿਹੜੇ ਜਿਹੜੇ ਥੀਏਟਰ ਵਾਲੇ ਨੇ ਸਾਰੇ ਹੀ ਗਿਣ ਲਓ ਤੁਸੀਂ, ਓਮਪੁਰੀ, ਨਸੀਰੁਦੀਨ ਸ਼ਾਹ, ਨਾਨਾ ਪਾਟੇਕਰ ਹੈ, ਪੰਜਾਬੀ 'ਚ ਥੀਏਟਰ ਵਾਲੇ BN Sharma theatre ਕੀਤਾ। ਹੋਰ ਦੱਸੋ, ਹੋਰ ਕਿਸੇ ਵਧੀਆ ਜਿਹੇ ਐਕਟਰ ਦਾ ਨਾਂ ਲਓ।
ਸੋਹੀ ਸਾਹਿਬ, 100 ਤੋਂ ਪਲੱਸ ਫਿਲਮਾਂ ਤਾਂ ਤੁਹਾਡੀ ਆ ਗਈਆਂ ਹੋਣਗੀਆਂ।
ਹਾਂ, ਲਾਜ਼ਮੀ, ਪਰ ਮੈਂ ਕਦੇ ਐਂ ਉਂਗਲਾਂ 'ਤੇ ਗਿਣੀਆਂ ਜਾਂ ਲਿਖੀਆਂ ਨਹੀਂ ਹੈਗੀਆਂ।
ਅੱਛਾ।
100 ਤੋਂ ਵੱਧ ਤਾਂ ਹੁਣ ਆਰਾਮ ਨਾਲ, ਆਰਾਮ ਨਾਲ।
ਜਿਹੜੀ ਵੀ ਪੰਜਾਬੀ ਫਿਲਮ ਹੁੰਦੀ ਹੈ, ਉਹਦੇ ਵਿੱਚ ਤੁਸੀਂ ਜ਼ਰੂਰ ਹੁੰਦੇ ਹੋ। ਜਿਹੜੀ ਫਿਲਮ 'ਚ ਹੁੰਦੇ ਹੋ, ਉਹ ਫਿਲਮ ਹਿੱਟ ਹੁੰਦੀ ਹੈ। ਕਹਿਣ ਦਾ ਮਤਲਬ ਅੱਜ ਬਰਨਾਲਾ ਦੇ ਵਿੱਚ ਫਿਰ ਫਿਲਮ ਪ੍ਰਮੋਸ਼ਨ ਲਈ ਆਏ ਹੋ, ਇਹਦਾ ਵੀ ਕੋਈ ਡਾਇਲੋਗ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ।
ਇਹਦਾ ਡਾਇਲੋਗ ਤਾਂ ਦਰਸ਼ਕ ਆਲਰੇਡੀ ਸੁਣ ਚੁੱਕੇ ਨੇ, ਰੋਜ਼ ਹੀ ਗਾਹ ਪਾਉਣਾ ਸਕਰੀਨ 'ਤੇ, ਉਹ ਇਸ ਕਰਕੇ ਉਹਨੂੰ ਰਿਪੀਟ ਕਰਨ ਦਾ ਕੋਈ ਜ਼ਿਆਦਾ ਮਤਲਬ ਨਹੀਂ ਹੁੰਦਾ।
ਨਹੀਂ, ਇੱਕ ਫਿਰ ਵੀ।
ਡਾਇਲੋਗ ਤਾਂ ਜੇ ਮੈਂ ਇਹ ਡਾਇਲੋਗ ਸੁਣਾਉਣ ਲੱਗ ਗਿਆ, ਗੱਲ ਨਹੀਂ ਬਣਦੀ। ਗੱਲ ਇਹ ਹੈ ਕਿ ਮੈਨੂੰ ਪਸੰਦ ਕਰਦੇ ਆ ਲੋਕ, ਪਸੰਦ ਕਰਦੇ ਆ ਤਾਂ ਉਹ ਆਪੇ ਜਾ ਕੇ ਆਪ ਰਿਪੀਟ ਕਰਨ, ਉਹ ਤੇ ਜ਼ਿਆਦਾ ਮਜ਼ਾ ਹੈ। ਉਹ ਯਾਰ ਬਾਪੂ ਜਦੋਂ ਦਬਕਾ ਮਾਰਦਾ ਨਾ, ਸਵਾਦ ਲਿਆ ਦਿੰਦਾ। ਉਹ ਹੈ ਬਈ ਦਬਕੇ ਵਾਲੀ ਜਿਹੜੀ ਆਵਾਜ਼ ਹੈ, ਉਹ ਗੋਡ ਗਿਫਟਡ ਹੁੰਦੀ ਹੈ। ਐਕਟਰ ਵੀ, ਐਕਟਰ ਹੁਣ ਜਦੋਂ ਅਸੀਂ ਟਿਵਾਣਾ ਸਾਹਿਬ ਕੋਲ ਹੁੰਦੇ ਸੀ, ਗੁਰਦਾਸ ਮਾਨ ਵੀ ਸਾਡੇ ਨਾਲ ਰਿਹਾ, ਉਹ 5-6 ਮਹੀਨੇ ਰਿਹਾ ਸੀ, ਫਿਰ ਉਹ ਸਿੰਗਰ ਸੀ, ਚਲੋ ਉਹ ਉੱਧਰ ਉੱਧਰ ਚੱਲ ਨਿਕਲਿਆ। ਅਤੇ ਮੇਰੇ ਨਾਲ ਸਰਦਾਰਜੀਤ ਬਾਵਾ, ਗਿਰਜਾ ਸ਼ੰਕਰ, ਸਰਦਾਰਜੀਤ ਬਾਵਾ ਜਾਣਦੇ ਹੋਵੋਗੇ, ਅਤੇ ਜਲੰਧਰ ਦੂਰਦਰਸ਼ਨ 'ਤੇ ਕਾਫੀ ਦੇਰ ਕੰਮ ਕੀਤਾ ਉਹਨੇ। ਸਿਨੇਮਾ 'ਚ ਜਿਹੜਾ ਬੰਦਾ ਇਹ ਗੱਲ ਕਰਾ ਗਿਆ ਨਾ, ਜਿਹਦੇ ਬਾਹਰ ਨਿਕਲ ਕੇ ਦਰਸ਼ਕ ਡਾਇਲੋਗ ਰਿਪੀਟ ਕਰਦੇ ਜਾਣ, ਇਹਦਾ ਮਤਲਬ ਉਹ ਹਿੱਟ ਹੈ। ਉਹ ਕਿਰਪਾ ਹੈਗੀ ਹੈ, ਲੋਕ ਮੇਰੀ ਨਕਲਾਂ ਲਾਉਂਦੇ ਨੇ। ਯੂਨੀਵਰਸਿਟੀਆਂ ਦੇ ਮੁੰਡੇ ਨੇ ਜਿਹੜੇ, ਉਹ ਮਿਮਿਕਰੀ, ਮੇਰੀ ਮਿਮਿਕਰੀ ਕਰਦੇ ਨੇ। ਮੈਂ ਪਟਿਆਲਾ ਪੰਜਾਬੀ ਯੂਨੀਵਰਸਿਟੀ ਦੇ ਸਟੂਡੈਂਟਸ ਨਾਲ ਗੱਲ ਹੋਈ ਇੱਦਾਂ ਹੀ, ਉਹ ਕਹਿੰਦੇ ਵੀ ਸਰ ਤੁਹਾਡੀ ਕਾਪੀ ਕਰ ਕਰਕੇ ਤਾਂ ਅਸੀਂ ਐਕਟਰ ਬਣੇ ਹਾਂ। ਮੈਂ ਉੱਥੇ ਗੁਲਜ਼ਾਰ ਸਾਹਿਬ ਨਾਲ ਇੱਕ ਸੀਰੀਅਲ ਕੀਤਾ ਸੀ, ਮਿਰਜ਼ਾ ਗਾਲਿਬ। ਮਿਰਜ਼ਾ ਗਾਲਿਬ ਦੇ ਵਿੱਚ ਮੇਰਾ ਇੱਕ ਦੋ ਸੀਨ ਨਹੀਂ ਸੀ, ਇੱਕ ਸੀਨ ਮੇਰਾ ਉੱਥੇ ਮਿਰਜ਼ਾ ਗਾਲਿਬ 'ਚ ਜਿਸ ਤਰ੍ਹਾਂ ਕੋਰਸ 'ਚ ਲੱਗਿਆ ਹੁੰਦਾ ਨਾ, ਉਹ ਦਿਖਾਉਂਦੇ ਸੀ ਐ ਸਟੂਡੈਂਟਸ ਨੂੰ, ਆਹ ਦੇਖੋ ਇਹ ਵੀ ਥੀਏਟਰ 'ਚੋਂ ਗਿਆ ਹੋਇਆ ਬੰਦਾ, ਕਿੰਨੀ ਸੋਹਣੀ ਐਕਟਿੰਗ ਕਰਦਾ। ਤਾਂ ਉਹ ਮਿਸਾਲ, ਮੇਰੀ ਮਿਸਾਲ ਦੇ ਕੇ ਉਹਨਾਂ ਮੁੰਡਿਆਂ ਨੂੰ ਪੜ੍ਹਾਉਂਦੇ ਹੁੰਦੇ ਪੰਜਾਬੀ ਯੂਨੀਵਰਸਿਟੀ ਪਟਿਆਲਾ। ਸੋ ਹੋਰ ਕੀ ਲੈ ਜਾਣਾ ਦੁਨੀਆ ਤੋਂ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਹੋਣ।
ਮੈਨੂੰ ਪੰਜਾਬ ਉੱਥੇ ਅਸੀਂ ਸ਼ੂਟਿੰਗ ਕਰਦੇ ਸੀ, ਪੰਜਾਬੀ ਯੂਨੀਵਰਸਿਟੀ, ਕੀ ਨਾਂ ਹੈ ਉਹਦਾ, ਅੰਮ੍ਰਿਤਸਰ ਵਾਲੀ ਯੂਨੀਵਰਸਿਟੀ ਜਿਹੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ, ਗੁਰੂ ਨਾਨਕ ਦੇਵ ਯੂਨੀਵਰਸਿਟੀ। ਉੱਥੇ ਅਸੀਂ ਇੱਕ ਫਿਲਮ ਕਰਨ ਗਏ ਸੀ। ਇੱਕ ਰੁਕਾਵਟ ਜਿਹੀ ਪੈ ਗਈ ਤੇ ਮੈਨੂੰ ਡਾਇਰੈਕਟਰ ਸੁਖਵਿੰਦਰ ਧੰਜਲ ਕਹਿੰਦਾ ਬਈ ਉਹ ਏਜ 'ਚ ਵੱਡਾ ਹੋਣ ਕਰਕੇ ਵੀ ਉੱਦਾਂ ਵੀ ਆਊਟ ਆਫ ਰਿਸਪੈਕਟ ਮੈਨੂੰ ਬਾਬਾ ਜੀ ਬਾਬਾ ਜੀ ਕਰਕੇ ਬੁਲਾਉਂਦੇ। ਬਾਬਾ ਜੀ, ਇਹ ਤਾਂ ਪੰਗਾ ਹੀ ਪੈ ਗਿਆ, ਜਾਓ ਤੁਸੀਂ, ਤੁਸੀਂ ਤਾਂ ਪੜ੍ਹੇ ਹੋ ਇੱਥੇ। ਮੈਂ ਗਿਆ, ਉਹ ਜਿਹੜੇ ਵੀਸੀ ਸਾਹਿਬ ਸੀ ਉੱਥੇ, ਮੈਂ ਚਿੱਕ ਜੀ ਦੇ ਕੋਲੇ ਮੈਂ, "May I come in, sir?" "ਆਓ ਆਓ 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 ਸੋਹੀ ਸਾਹਿਬ, ਆ ਜਾਓ, ਆ ਜਾਓ, ਆ ਜਾਓ।" ਇਹ ਗੱਲ ਹੋਈ। ਮੈਂ ਕਿਹਾ ਜੀ ਮੈਂ ਇੱਥੋਂ ਦਾ ਇੱਕ ਨਲਾਇਕ ਜਿਹਾ ਸਟੂਡੈਂਟ ਹੁੰਦਾ ਸੀ, ਐਂ ਕਹਿਤਾ ਮੈਂ, ਮਜ਼ਾਕ ਮਜ਼ਾਕ ਜਿਹਾ ਕੀਤਾ ਉਹਨਾਂ ਨਾਲ। ਉਹ ਕਹਿੰਦੇ, ਸੋਹੀ ਸਾਹਿਬ, ਆਪਣੇ ਲਫ਼ਜ਼ ਵਾਪਸ ਲਓ। ਫਰਜ਼ ਕਰੋ ਤੁਸੀਂ ਬੀਐਸਸੀ ਕਰ ਜਾਂਦੇ, ਹੈਂ, ਬੀਐਸਸੀ ਕਰ ਜਾਂਦੇ, ਵੱਧ ਤੋਂ ਵੱਧ ਕੀ ਹੁੰਦਾ? ਖੇਤੀਬਾੜੀ ਇੰਸਪੈਕਟਰ ਹੁੰਦੇ। ਤੁਹਾਡੇ ਆਲੇ ਦੁਆਲੇ ਜਾਣ ਪਛਾਣ ਵਾਲੇ ਬੰਦੇ 400, 500, 600, ਵੱਧ ਤੋਂ ਵੱਧ 1000 ਲਾ ਲਓ, 1000 ਹੁੰਦੇ, 1000 ਵੀ ਨਹੀਂ ਹੁੰਦੇ, 500-600 ਮੁਸ਼ਕਿਲ ਨਾਲ। ਹੁਣ ਥਰੂ ਆਊਟ ਦਾ ਵਰਲਡ ਹਰ ਕੋਰਨਰ 'ਚ ਦੁਨੀਆ ਦੇ ਜਿੱਥੇ ਪੰਜਾਬੀ ਵਸਦਾ, ਉਹ ਸਰਦਾਰ ਸੋਹੀ ਨੂੰ ਜਾਣਦਾ ਹੈ। ਕਿੱਡੀ ਵੱਡੀ ਪ੍ਰਾਪਤੀ ਹੈ।
ਆਲ ਵਰਲਡ 'ਚ ਹੀ ਜਾਣਦਾ ਕਹਿਣ ਦਾ ਮਤਲਬ।
ਹਾਂ, ਉਹੀ ਉਹੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਬਰਨਾਲਾ ਤੇ ਪੂਰੇ ਪੰਜਾਬ ਨੂੰ?
ਬਰਨਾਲਾ ਨੂੰ ਤਾਂ ਮੈਂ ਕਹਿਣਾ ਚਾਹਾਂਗਾ ਵੀ ਘਰਾਂ ਚੋਂ ਨਿਕਲੋ, ਦੇਖੋ ਦੀਵਾਲੀ ਲੰਘ ਗਈ ਹੁਣ। ਦੀਵਾਲੀ ਲੰਘ ਗਈ, ਮਤਲਬ ਤੁਸੀਂ ਜਿਹੜੀਆਂ ਮਠਿਆਈਆਂ ਮਠੂਈਆਂ ਖਾਣੀ ਦੀਆਂ ਖਾ ਲਈਆਂ, ਹੁਣ ਤੁਸੀਂ ਸਿਨੇਮੇ ਆਓ, ਸਿਨੇਮੇ ਆ ਕੇ ਸਾਡੀ ਫਿਲਮ ਦੇਖੋ, ਫਿਲਮ ਦੇਖੋ ਪੂਰੇ ਪਰਿਵਾਰ ਨਾਲ। ਇੱਕ ਵੀ ਬੰਦਾ ਇਹ ਕਹੇ ਫਿਲਮ ਦੇਖਦਾ ਬਹਿ ਕੇ ਵੀ ਆਹ ਕੋਈ ਡਬਲ ਮੀਨਿੰਗ ਬੋਲਤਾ, ਗਲਤ ਬੋਲਤਾ, ਤੁਹਾਡੇ ਬੱਚੇ, ਤੁਹਾਡੇ ਧੀਆਂ, ਭੈਣਾਂ, ਮਾਤਾਵਾਂ, ਬਜ਼ੁਰਗ, ਸਾਰੇ ਪਰਿਵਾਰ ਇਕੱਠਾ ਬੈਠ ਕੇ ਫਿਲਮ ਦੇਖ ਸਕਦਾ। ਸਭ ਤੋਂ ਵੱਡੀ ਗੱਲ ਇਹ ਹੈ। ਪਰ ਫਿਲਮ ਦਾ ਜਿਹੜਾ ਮਿਊਜ਼ਿਕ ਹੈ, ਇੱਕ ਵੀ ਗਾਣਾ ਮਤਲਬ ਐਂ ਫਿਲਮ ਨੂੰ ਇੱਦਾਂ ਇੱਦਾਂ ਰੱਖਦਾ, ਥੱਲੇ ਨਹੀਂ ਆਉਣ ਦਿੰਦੇ ਗਾਣੇ। ਸਾਰੇ ਐਕਟਰ ਮੁੰਡੇ ਨੇ ਜਿਹੜੇ ਥੀਏਟਰ ਵਾਲੇ ਨੇ, ਕੋਈ ਕੋਈ ਐਕਟਰ ਦੇਖੋ, ਐਮੀ ਵਿਰਕ ਹੈ, ਹੀਰੋਇਨ ਹੈ, ਨਿਰਮਲ ਰਿਸ਼ੀ ਹੈ, ਮੈਂ ਆ, ਤੇ ਉਹ ਜਿਹੜੇ ਦੂਜੇ ਮੁੰਡੇ ਤੋਂ ਜੈਜ਼ ਤੇ ਗੀਤਾਜ, ਉਹ ਪਹਿਲੀ ਪਹਿਲੀ ਦੇ ਵਿੱਚ ਵੀ ਹੈਗੇ ਸੀ। ਪਹਿਲੀ ਫਿਲਮ ਬਿਨਾਂ ਕਿਸੇ ਵੱਡੇ ਹੀਰੋ ਦੇ ਸੁਪਰ ਡੁਪਰ ਹਿੱਟ ਸੀ। ਹੁਣ ਤਾਂ ਸਾਡੇ ਕੋਲ ਹੀਰੋ ਵੀ ਹੈਗਾ ਹੈ, ਤੇ ਬਾਕੀ ਇੱਕ ਹੋਰ ਬੰਦਾ ਯਾਰ ਸਰਦਾਰ ਸੋਹੀ, ਉਹ ਵੀ ਹੈਗਾ।
ਉਹ ਤਾਂ ਮੇਨ ਲੀਡ ਤੇ ਹੈ ਜੀ।
ਨਹੀਂ, ਮੇਨ ਤਾਂ ਨਹੀਂ।
ਉਹਦੇ ਬਿਨਾਂ ਤਾਂ ਤੁਹਾਨੂੰ ਪਤਾ ਕੋਈ ਫਿਲਮ ਪੂਰੀ ਹਿੱਟ ਹੀ ਹੁੰਦੀ ਆ ਜਿੱਥੇ ਸੋਹੀ ਸਾਹਿਬ ਆ ਗਏ।
ਚਲੋ, ਤੁਹਾਡੇ ਜਿਹੜੇ ਬੋਲ ਨੇ ਇਹਨਾਂ ਨੂੰ ਪਰਮਾਤਮਾ ਭਾਗ ਲਾਵੇ, ਐ ਹਿੱਟ ਹੋਵੇ। ਇਹੀ ਮੈਂ ਬਰਨਾਲੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਨਿਕਲੋ ਵੀ ਅੰਦਰੋਂ। ਐ ਸਰਦਾਰ ਸੋਹੀ ਨੂੰ ਆਇਆ ਮੈਂ ਤੁਹਾਡੇ ਸ਼ਹਿਰ 'ਚ, ਮਾਯੂਸੀ ਨਾ ਹੋਵੇ ਕਿ ਯਾਰ ਬਰਨਾਲੇ ਵਾਲਿਆਂ ਨੇ ਸਾਡੀ ਫਿਲਮ ਨਹੀਂ ਦੇਖੀ। ਇਹ ਮੈਂ ਨਹੀਂ, ਫਿਰ ਤੁਹਾਡੇ ਵਾਸਤੇ ਮਿਹਣਾ ਬਣ ਜਾਊਗਾ, ਹੈਂ। ਇਹ ਉਹ ਇਸ ਕਰਕੇ ਆਪਦੇ ਪਰਿਵਾਰ ਨੂੰ ਨਾਲ ਲੈ ਕੇ ਆਓ, ਫਿਲਮ ਦੇਖੋ। ਫਿਲਮ ਬਹੁਤ ਕਲਾਸ ਫਿਲਮ ਹੈ, ਮੇਰੀ ਗੱਲ ਦਾ ਭਰੋਸਾ ਕਰਿਓ। ਜੇ ਤੁਹਾਨੂੰ ਵਧੀਆ ਨਾ ਲੱਗੇ, ਤੁਸੀਂ ਮੈਨੂੰ ਮਤਲਬ ਬੇਸ਼ੱਕ ਇਹਨਾਂ ਕੋਲੇ ਸਿਟੀ ਬਰਨਾਲਾ, ਹਾਂ, ਇਹਨਾਂ ਕੋਲੇ ਸ਼ਿਕਾਇਤ ਕਰ ਸਕਦੇ ਹੋ।
BarnalaNews
ਸੋਹੀ ਸਾਹਿਬ ਨੇ ਬੜੇ ਬੜੇ ਦਾਅਵੇ ਕੀਤੇ ਸੀ, ਫਿਲਮ ਤਾਂ ਉਹੋ ਜਿਹੀ ਹੈ ਨਹੀਂ। ਮੈਂ ਹੁਣ ਹਾਲੇ ਵੀ ਕਹਿਣਾ ਕਿ ਫਿਲਮ ਬਹੁਤ ਇੱਕ ਕਲਾਸ ਫਿਲਮ ਹੈ, ਕਲਾਸ। ਇਹਦੇ 'ਚ ਕੋਈ ਅੰਦਰ ਵੜਦੇ ਬੰਦਾ ਨਾਲ ਮਾਂ ਭੈਣ ਬੈਠੀ ਹੈ, ਕੋਈ ਬੈਠਾ ਹੋਇਆ, ਬੰਦੇ ਐਂ ਐਂ ਇਕੱਠੇ ਜਿਹੇ ਹੋਈ ਜਾਂਦੇ, ਫਿਰ ਜਦੋਂ ਭੈੜਾ ਜਿਹਾ ਡਾਇਲੋਗ ਕੋਈ ਗੰਦ ਮੰਦ ਆ ਜਾਂਦਾ ਨਾ। ਸਾਫ ਸੁਥਰੀ ਕਲੀਨ ਕਲੀਨ ਪੂਰੀ।
ਫੈਮਿਲੀ ਮੂਵੀ ਆ ਪੂਰੀ। ਇਹ ਸਨ ਸਾਡੇ ਨਾਲ ਸੋਹੀ ਸਾਹਿਬ, ਜਿਨ੍ਹਾਂ ਨਾਲ ਅਸੀਂ ਸਾਰੀ ਫਿਲਮ ਬਾਰੇ ਤੇ ਬਰਨਾਲਾ ਪਹੁੰਚੇ ਸੀ ਉਹਨਾਂ ਨਾਲ ਵੀ ਗੱਲਬਾਤ ਕੀਤੀ। ਇਹਨਾਂ ਨੇ ਇੱਕ ਮੈਸੇਜ ਵੀ ਦਿੱਤਾ ਕਿ ਇਸ ਮੂਵੀ ਨੂੰ ਜ਼ਰੂਰ ਆ ਕੇ ਤੁਸੀਂ ਬਰਨਾਲਾ ਦੇ ਵਿੱਚ ਦੇਖੋ। ਦੇਖਦੇ ਰਹੋ ਸਿਟੀ ਬਰਨਾਲਾ ਨਿਊਜ਼।